ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਨਾ ਆਪਾਂ ਇਹ ਚਾਦਰਾਂ ਚੇਂਜ ਕੀਤੀਆਂ ਸੀ, ਬੱਚਿਆਂ ਨੂੰ ਸਕੂਲ ਭੇਜ ਕੇ ਤੇ ਆਪਾਂ ਲੱਗ ਗਏ ਸਫਾਈਆਂ ਕਰਨ ਤੇ ਬੈੱਡ ਸ਼ੀਟਾਂ ਚੇਂਜ ਕੀਤੀਆਂ ਤੇ ਆਪਾਂ ਸਫਾਈ ਕਰ ਲਈ ਹੈ। ਸਫਾਈ ਕਰਕੇ ਆਪਾਂ ਲਾ ਰਹੇ ਬਾਹਰ ਝਾੜੂ ਤੇ ਰਸੋਈ 'ਚ ਹਜੇ ਖਲਾਰਾ ਪਿਆ, ਕਿਉਂਕਿ ਪਹਿਲਾਂ ਖਲਾਰਾ ਚੱਕਿਆ, ਫਿਰ ਚਾਦਰਾਂ ਚੁਦਰਾਂ ਚੇਂਜ ਕੀਤੀਆਂ। ਉਸ ਤੋਂ ਬਾਅਦ ਫਿਰ ਆਪਾਂ ਕੱਪੜੇ ਧੋਣ ਲੱਗ ਗਏ ਸੀ ਤੇ ਭਾਂਡੇ ਪਏ ਨੇ ਅਜੇ ਮਾਂਜਣ ਵਾਲੇ, ਥੱਲੇ ਰੋਟੀ ਬਣਾਉਣੀ ਹੈ। ਤੇ ਬਾਹਰ ਆਪਾਂ ਲਾਈ ਸੀ ਮਸ਼ੀਨ, ਕੱਪੜੇ ਧੋਏ ਜਾ ਰਹੇ, ਕੋਈ ਧੋਏ ਗਏ ਨੇ, ਸੁੱਕਣੇ ਪਾਤੇ ਨੇ ਆਪਾਂ ਨੇ। 2 ਦਿਨ ਤੋਂ ਸ਼ਹਿਰ ਜਾ ਰਹੇ ਸੀ, ਬਸ ਕੰਮ ਹੋਇਆ ਨਹੀਂ ਤੇ ਅੱਜ ਇੰਨਾ ਕੰਮ ਇਕੱਠਾ ਹੋਇਆ ਪਿਆ ਸੀ। ਹੁਣ ਲਾਉਂਦੇ ਹਾਂ ਜੀ ਆਪਾਂ ਝਾੜੂ। ਝਾੜੂ ਲਾ ਕੇ ਫਿਰ ਮਾਂਜਦੇ ਹਾਂ ਭਾਂਡੇ ਭੁੰਡੇ, ਰਸੋਈ ਦੀ ਸਫਾਈ ਕਰਦੇ ਹਾਂ। ਪਹਿਲਾਂ ਝਾੜੂ ਲਾ ਲਈਏ।
उनकी सबसे पहली वफादारी उनकी भाभी के साथ।
ਮੰਮਾ ਲਗਾ ਰਹੀ ਹੈ ਪੋਚਾ।
ਮੰਮਾ ਲਗਾ ਰਹੀ ਪੋਚਾ।
ਦੀਦੀ ਧੋ ਰਹੀ ਬਾਹਰ ਵਿਹੜਾ।
ਦੀਦੀ ਧੋ ਰਹੀ ਬਾਹਰ ਵਿਹੜਾ।
ਲਓ ਜੀ, ਅੱਜ ਦਿਨ ਹੈ ਸੰਡੇ ਦਾ, ਬੱਚੇ ਘਰੇ ਹੀ ਨੇ ਤੇ ਆਪਾਂ ਬਣਾਉਣ ਲੱਗੇ ਜੀ ਰੋਟੀ ਤੇ ਖਵਾ ਕੇ ਤੇ ਆਪਾਂ ਅੱਜ ਜਾਣਾ ਸ਼ਹਿਰ ਤੇ ਰੋਟੀ ਬਣਾ ਲਈਏ। ਪਹਿਲਾਂ ਕੰਮ ਕੀਤਾ ਸਫਾਈ ਸਫੂਈ ਤੇ ਹੁਣ ਰੋਟੀ ਬਣਾ ਰਹੇ ਹਾਂ। ਬੱਚੇ ਹੋ ਚੱਲੇ ਤਿਆਰ ਬਸ ਤੇ ਆਪਾਂ ਰੋਟੀ ਖਾ ਕੇ ਭਾਂਡੇ ਭੁੰਡੇ ਮਾਂਜ ਕੇ ਚੱਲਦੇ ਹਾਂ। ਤੇ ਜੀ ਆਪਾਂ ਸ਼ਹਿਰ ਤੋਂ ਆ ਗਏ ਘੁੰਮ ਘੁਮਾ ਕੇ ਤੇ ਆਪਾਂ ਲੱਗੇ ਚਾਹ ਬਣਾਉਣ ਵਾਸਤੇ। ਚਾਹ ਬਣਾ ਲਈਏ। ਤੇਰਾ ਸੂਟ ਦਿਖਾਓ ਜੀ। ਆਪਾਂ ਧਰੀ ਹੈ ਜੀ ਚਾਹ। ਇਹ ਨਵਾਂ ਸੂਟ ਲਿਆਈ ਹੈ। ਇਹ ਨੋਰਮਲ ਹੀ ਲੈ ਦਿੱਤਾ ਸੀ। ਇਹ ਜੁੱਤੀ ਨਾਲ ਘਰ ਪਾ ਲੇਗੀ ਸਰਦੀਆਂ 'ਚ। ਇੱਕ ਵਿਆਹ ਲਈ ਲਿਆਈ, ਉਹ ਪਿਆ ਅੰਦਰ। ਇਹਨੂੰ ਕੱਲ੍ਹ ਨੂੰ ਲੈ ਕੇ ਦਵਾਂਗੇ ਕਿਰਨ ਨੂੰ। ਚਾਹ ਪੀ ਕੇ ਆਪਾਂ ਲੱਗੇ ਸਬਜ਼ੀ ਕੱਟਣ ਵਾਸਤੇ। ਅੱਜ ਸੰਡੇ ਸੀ, ਬਹੁਤ ਜ਼ਿਆਦਾ ਭੀੜ ਸੀ ਬਾਜ਼ਾਰ 'ਚ ਨਾ, ਤੇ ਐਵੇਂ ਥੱਕ ਗਏ ਬਸ। ਹੁਣ ਚਾਹ ਚੂਹ ਪੀ ਲਈ ਤੇ ਹੁਣ ਬਣਾਈਏ ਸਬਜ਼ੀ। 6 ਵੱਜ ਗਏ ਨੇ, ਹਾਂਜੀ, 5:45 ਦਾ ਟਾਈਮ ਹੋ ਗਿਆ।
ਬੋਰ ਹੋ ਜਾਂਦਾ ਬੰਦਾ ਘੁੰਮ ਘੁੰਮ ਕੇ ਬਾਜ਼ਾਰ 'ਚ ਨਾ।
ਆਸਾ ਮਹੱਲਾ ਪੰਜਵਾਂ।
ਦੇਖੋ ਕਿਵੇਂ ਖਾ ਜਾਏਗਾ।
ਸਰੰਜਾਮ ਲਾਗ ਭਵਜਲ
ਇਹ ਬਸ ਹੋਰ ਨਾ ਮੰਮਾ ਸਬਜ਼ੀ ਬਣਾ ਰਹੀ ਹੈ।
ਬ੍ਰਿਥਾ ਜਾਤ ਰੰਗ ਮਾਇਆ ਕੈ।
ਹੋ ਗਿਆ ਤੇਲ ਗਰਮ, ਧੂੰਆਂ ਤੇ ਬੜਾ ਡਾਇਆ ਇਹਨੇ।
ਤਪ ਸੰਜਮ ਧਰਮ ਨਾ ਕਮਾਇਆ। ਸੇਵਾ
ਲਓ ਜੀ, ਆਪਾਂ ਸਬਜ਼ੀ ਬਣਾ ਲਈਏ। ਕੜੀ ਮਸਾਲੇ ਵੀ ਪਾਉਣੇ ਆ।
ਨੀਚ ਕਰਮਾ।
ਠੀਕ ਕੋਈ ਲਓ ਪੁੱਤਰ, ਇੱਧਰ ਨਵ ਕਰ ਰਹੀ ਹੈ ਤਿਆਰੀ। ਕੀ ਪਾਇਆ ਇਹਦੇ 'ਚ?
ਨਮਕੀਨ।
ਦਿਖਾਈ ਖੋਲ੍ਹ। ਬਿਸਕੁਟ ਪਾਤੇ?
ਨਹੀਂ ਪਾ ਰਹੀ ਅਜੇ।
ਇੱਧਰ ਆਪਾਂ ਧਰਿਆ ਤੜਕਾ, ਆਲੂ ਸ਼ਿਮਲਾ ਮਿਰਚਾਂ ਬਣਾਵਾਂਗੇ, ਇੱਕ ਪਾਸੇ ਚਿਕਨ ਬਣਾਵਾਂਗੇ। ਅੱਛਾ, ਹੋਰ ਚੱਲਿਆ ਤੜਕਾ।
ਉਹ ਯੂਟਿਊਬਰ ਨੂੰ ਕਰਨ ਦੇ।
ਬੋਰਡ ਤੇ ਕਿਹਨੇ ਲਿਖਿਆ? ਇਹ ਕੁੜੀਆਂ ਨੇ?
ਹਾਂਜੀ।
ਬਹੁਤ ਵਧੀਆ ਪਤਾ।
ਇੰਗਲਿਸ਼ ਬਹੁਤ ਸ਼ਾਨਦਾਰ ਤੇ ਲਿਖੀ ਲਿਖਾਈ ਬਹੁਤ।
ਯੂਨੀਵਰਸਿਟੀ ਹੈ, ਬਹੁਤ ਸੋਹਣਾ ਲਿਖਿਆ।
ਉਹ ਬੁਆ ਨੇ ਲਿਖੀ।
ਟੇਢੀ ਕਰ ਦੇ, ਟੇਢੀ ਕਰ। ਵਲੋਗ ਏਦਾਂ ਬਣਦਾ।
ਹੈਂ?
ਸ਼ਾਬਾਸ਼ ਹੈ।
ਅੱਛਾ, ਸਤਿ ਸ੍ਰੀ ਅਕਾਲ।
ਠੀਕ ਹੈ ਭਾਈ।
ਸਿੱਧੀ ਕਰ, ਵੀਡੀਓ ਬਣਾਓ। ਨਹੀਂ, ਐਂ ਕਰਕੇ ਵੀਡੀਓ ਬਣਾਓ। ਬਣਾ।
ਉਹ ਵਾਹਿਗੁਰੂ ਸੱਚੇ ਪਾਤਸ਼ਾਹ।
ਬਣ। ਬੋਲੋ ਨਾ ਕੁਛ।
ਨਹੀਂ ਬਣਾਉਣੀ ਪਈ ਬਣਾਤੀ ਭਾਵੇਂ ਵੇਖਾਂਗੇ।
ਕਾਕੀ, ਇੱਧਰੋਂ ਵੀ ਹੋ ਕੇ ਅੱਗੋਂ ਹੋ ਕੇ ਨਾ, ਅਸੀਂ ਇੱਧਰ ਮੂੰਹ ਕੱਢਣਾ ਗੱਡੀ ਦੇ ਖਿੱਚ ਲਓ।
ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਬੋਰਡ ਤੇ।
ਜੀ ਸਬਜ਼ੀ ਆਪਾਂ ਬਣਾ ਲਈ ਆਲੂ ਬੈਂਗਣਾਂ ਦੀ ਤੇ ਆਟਾ ਆਪਾਂ ਗੁੰਨ ਲਿਆ। ਜਿਹੜੇ ਆਪਣੇ ਘਰੇ ਗੈਸਟ ਆਏ ਸੀ, ਡੈਡੀ ਦੇ ਦੋਸਤ ਸੀਗੇ ਫੌਜ ਵਾਲੇ, ਤੇ ਉਹ ਚਲੇ ਗਏ ਨੇ, ਸਵੇਰੇ ਚਲੇ ਗਏ ਸੀ। ਤੇ ਬੱਚੇ ਟਿਊਸ਼ਨ ਗਏ ਨੇ, ਅਜੇ ਆਏ ਨਹੀਂ, ਆਉਣਗੇ ਤੇ ਰੋਟੀ ਬਣਾ ਲਾਂਗੇ। ਸਬਜ਼ੀ ਆਪਾਂ ਬਣਾ ਕੇ ਰੱਖ ਲਈ, ਆਟਾ ਗੁੰਨ ਲਿਆ। ਤੇ ਬਾਹਰ ਮੌਸਮ ਹੁਣ ਥੋੜ੍ਹੀ ਥੋੜ੍ਹੀ ਠੰਡ ਹੋਣ ਲੱਗ ਗਈ, ਪਰ ਅਕਤੂਬਰ ਲੰਘ ਚਲਿਆ, ਠੰਡ ਨਹੀਂ ਹੋਈ, ਅਗਲੇ ਮਹੀਨੇ ਪੈਣੀ ਸ਼ੁਰੂ ਹੋਏਗੀ। ਹਲਕੀ ਹਲਕੀ ਠੰਡ ਹੁੰਦੀ ਹੈ ਇਸ ਟਾਈਮ। ਆਪਾਂ ਲੜੀਆਂ ਜਗਾ ਦਈਏ। ਤੇ ਜੀ ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ ਜੀ। ਬਾਏ ਬਾਏ ਜੀ।